ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸ਼ਾਈਨੀ ਹੋਮ ਚੈਨਲ ਤੇ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੋ ਕਿ ਤਵੇ ਦੀ ਸਫਾਈ ਤੇ ਹੈ। ਆਪਾਂ ਘਰੇ ਬੈਠ ਕੇ ਕਿਵੇਂ ਆਪਣੀ ਹੋਮ ਰੈਮੇਡੀਜ਼ ਦੇ ਨਾਲ ਹੀ ਤਵੇ ਨੂੰ ਬਿਲਕੁਲ ਆਪਣਾ ਸਾਫ਼ ਕਰ ਸਕਦੇ ਹਾਂ। ਸੋ ਜ਼ਿਆਦਾ ਟਾਈਮ ਨਹੀਂ ਲੈਂਦੇ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਗੈਸ ਔਨ ਕਰ ਦਿੱਤਾ ਹੈ। ਸੋ ਇਸ ਦੇ ਉੱਪਰੋਂ ਜੋ ਇਸ ਦੀ ਪਰਤ ਹੈ ਹਲਕੀ ਹਲਕੀ ਜੋ ਜੰਮੀ ਹੋਈ ਹੈ, ਉਹ ਉੱਪਰੋਂ ਲੱਥ ਰਹੀ ਹੈ ਚਮਚੇ ਦੇ ਨਾਲ। ਆਪਾਂ ਸਿਰਫ ਇਸ ਤਵੇ ਨੂੰ ਹਜੇ ਗਰਮ ਕਰਨਾ ਹੈ। ਸੋ ਮੇਰਾ ਤਵਾ ਗਰਮ ਹੋ ਚੁੱਕਾ ਹੈ। ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਸ਼ੈਂਪੂ ਪਾਵਾਂਗੀ। ਗਰਮ ਤਵੇ 'ਤੇ ਹੀ ਆਪਾਂ ਫਲੇਮ ਔਨ ਹੀ ਰੱਖਣਾ ਹੈ। ਇਸ ਤੋਂ ਬਾਅਦ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਬਿਲਕੁਲ ਹੀ ਥੋੜ੍ਹਾ ਜਿਹਾ ਪਾਣੀ ਐਡ ਕਰਨਾ ਹੈ, ਜਿੰਨਾ ਕੁ ਆਪਾਂ ਸ਼ੈਂਪੂ ਯੂਜ਼ ਕੀਤਾ। ਉਸ ਤੋਂ ਬਾਅਦ ਆਪਾਂ ਬੇਕਿੰਗ ਸੋਡਾ, ਬੇਕਿੰਗ ਪਾਊਡਰ ਵੀ ਤੁਸੀਂ ਲੈ ਸਕਦੇ ਹੋ। 2 ਚੁਟਕੀਆਂ, 3 ਚੁਟਕੀਆਂ ਆਪਾਂ ਵਿੱਚ ਇਸਦੇ ਸਾਲਟ ਯੂਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਸਟੀਲ ਦੇ ਸਪੰਜ ਦੇ ਨਾਲ, ਨਾਈਫ ਦੀ ਸਹਾਇਤਾ ਦੇ ਨਾਲ ਇਸ ਨੂੰ ਰਗੜਾਂਗੇ, ਠੀਕ ਹੈ। ਹਲਕਾ ਜਿਹਾ ਵਿੱਚ ਪਾਣੀ ਪਾਵਾਂਗੇ, ਤੁਹਾਨੂੰ ਪਤਾ ਲੱਗ ਜਾਣਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਦੇ ਆਲੇ ਦੁਆਲੇ ਮੈਲ ਜਿਹੀ ਲਿੱਥ ਰਹੀ ਹੈ। ਹੱਥ ਦਾ ਤੁਸੀਂ ਥੋੜ੍ਹਾ ਘੱਟ ਯੂਜ਼ ਕਰਿਓ, ਕਿਉਂਕਿ ਬਹੁਤ ਹੀ ਜ਼ਿਆਦਾ ਤਵਾ ਗਰਮ ਹੁੰਦਾ ਹੈ ਅਤੇ ਤੁਸੀਂ ਆਪਣਾ ਹੱਥ ਤਵੇ ਨੂੰ ਟੱਚ ਥੋੜ੍ਹਾ ਘੱਟ ਹੀ ਕਰਨਾ, ਠੀਕ ਹੈ। ਨਾਈਫ ਦੀ ਹੈਲਪ ਦੇ ਨਾਲ ਆਪਾਂ ਸਟੀਲ ਦੇ ਸਪੰਜ ਨੂੰ ਘੁਮਾ ਰਹੇ ਹਾਂ। ਹੁਣ ਫਿਰ ਮੈਂ ਆਪਣਾ ਗੈਸ ਔਨ ਕਰ ਦਿੱਤਾ ਹੈ ਤਾਂ ਕਿ ਇਸ ਦੇ ਉੱਪਰੋਂ ਜੋ ਵੀ ਕਾਲਾਪਨ ਹੈ ਉਹ ਲੱਥ ਜਾਵੇ, ਉਸਦਾ ਜੋ ਨੋਰਮਲੀ ਜਿਵੇਂ ਦਾ ਤਵਾ ਹੁੰਦਾ ਹੈ ਉਵੇਂ ਦਾ ਹੀ ਤਵਾ ਹੋ ਜਾਵੇ, ਠੀਕ ਹੈ। ਹੌਲੀ ਹੌਲੀ ਜਦ ਮੈਂ ਆਪਣਾ ਫਲੇਮ ਔਨ ਕਰ ਲਿਆ ਹੈ, ਸੋ ਫਿਰ ਤੋਂ ਝੱਗ ਹੋਣੀ ਸਟਾਰਟ ਹੋ ਗਈ ਹੈ। ਉਸਨੂੰ ਆਪਾਂ ਰਾਊਂਡ ਰਾਊਂਡ ਘੁਮਾਈ ਜਾਣਾ ਹੈ, ਕਦੀ ਇੱਕ ਸਾਈਡ ਤੋਂ ਕਦੀ ਦੂਸਰੀ ਸਾਈਡ 'ਤੇ। ਸੋ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ, ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਸ਼ਹਿਰ, ਸਿਟੀ ਦਾ ਨਾਮ ਦੱਸਿਓ ਪਲੀਜ਼ ਜ਼ਰੂਰ, ਤਾਂ ਕਿ ਮੈਨੂੰ ਪਤਾ ਲੱਗ ਸਕੇ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਚੱਲ ਰਹੀ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇੱਕ ਲਾਸਟ ਚੀਜ਼ ਜ਼ਰੂਰ ਪਾਉਣੀ ਹੈ, ਕੋਲਗੇਟ, ਜਿਸ ਦੇ ਇਸ ਕੋਲਗੇਟ ਦੇ ਵਿੱਚ ਸਿਲਿਕਾ ਹੁੰਦੀ ਹੈ ਜੋ ਕਿ ਸਕਰਬਿੰਗ ਦਾ ਕੰਮ ਕਰਦੀ ਹੈ। ਇਹ ਥੋੜ੍ਹਾ ਬਹੁਤ ਭਾਂਡੇ ਚਮਕਾਉਣ ਵਿੱਚ ਬਹੁਤ ਹੀ ਆਪਣਾ ਹੈਲਪਫੁਲ ਹੈ। ਜ਼ਿਆਦਾ ਨਹੀਂ ਯੂਜ਼ ਕਰਨੀ, ਥੋੜ੍ਹੀ ਜਿਹੀ ਯੂਜ਼ ਕਰਨੀ ਹੈ। ਉਸੇ ਤਰ੍ਹਾਂ ਫਿਰ ਆਪਾਂ ਰਾਊਂਡ ਰਾਊਂਡ ਘੁਮਾਉਣਾ ਹੀ ਹੈ ਤਵੇ ਦੇ ਉੱਤੇ ਸਟੀਲ ਦੇ ਸਪੋਂਜ ਨੂੰ, ਠੀਕ ਹੈ। ਤੁਸੀਂ ਘੁਮਾਉਂਦੇ ਜਾਓ, ਤੁਸੀਂ ਦੇਖਣਾ ਕਿ ਤਵਾ ਆਪਣੀ ਗੰਦਗੀ ਕਿਵੇਂ ਬਾਹਰ ਕੱਢ ਰਿਹਾ ਹੈ ਕੋਲਗੇਟ ਦੇ ਪਾਉਂਦੇ ਸਾਰ ਹੀ। ਇਹ ਤਵੇ 'ਤੇ ਹੁਣ ਥੋੜ੍ਹੀ ਜਿਹੀ ਆਪਣੀ ਜਿਹੜੀ ਕੋਲਗੇਟ ਹੈ, ਤਵਾ ਔਨ ਹੈ, ਸੁੱਕ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਹਲਕੀ ਹਲਕੀ ਜਿਹੀ ਸੁੱਕਣ ਸੁੱਕਣ ਮਹਿਸੂਸ ਕਰ ਰਹੀ ਹੈ। ਸੋ ਆਪਾਂ ਕੀ ਕਰਨਾ ਹੈ, ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਇਹ ਥੋੜ੍ਹਾ ਜਿਹਾ ਆਪਣਾ ਝੱਗ ਫੇਰ ਕਰ ਲਵੇ, ਸੋ ਇਸ ਦੀ ਸਕਰਬਿੰਗ ਹੋਰ ਜ਼ਿਆਦਾ ਹੋ ਸਕੇ ਤਵੇ ਦੀ, ਠੀਕ ਹੈ। ਇਵੇਂ ਹੀ ਤੁਸੀਂ ਸਕਰਬਿੰਗ ਕਰੀ ਜਾਣੀ ਹੈ, ਬਿਲਕੁਲ ਵੀ ਤੁਸੀਂ ਟੱਚ ਨਹੀਂ ਕਰਨਾ। ਮੇਰਾ ਤਵਾ ਤਾਂ ਬਹੁਤ ਜ਼ਿਆਦਾ ਗੰਦਾ ਸੀਗਾ, ਸੋ ਤੁਸੀਂ ਲਾਸਟ ਤੱਕ ਦੇਖਿਓ ਕਿਵੇਂ ਇਹ ਬਿਲਕੁਲ ਹੀ ਸਾਫ਼ ਸੁਥਰਾ ਹੋ ਜਾਂਦਾ ਹੈ ਇਹ ਟਿਪ ਵਰਤਣ ਦੇ ਨਾਲ।
ਜਿਨ੍ਹਾਂ ਜਿਨ੍ਹਾਂ ਮੇਰੀਆਂ ਭੈਣਾਂ ਦੇ ਤਵੇ ਰਸੋਈ ਵਿੱਚ ਇੰਨੇ ਜ਼ਿਆਦਾ ਗੰਦੇ ਹਨ, ਪਲੀਜ਼ ਉਹ ਇਹ ਟ੍ਰਿਕ ਜ਼ਰੂਰ ਅਪਲਾਈ ਕਰਿਓ, ਕਿਉਂਕਿ ਮੈਂ ਇਹ ਜੋ ਟਰੀਟਮੈਂਟ ਕਰਕੇ ਦੇਖਿਆ, ਘਰੇ ਐਕਸਪੈਰੀਮੈਂਟ ਕੀਤਾ ਹੈ, ਤੁਸੀਂ ਵੀ ਇੱਕ ਮੈਨੂੰ ਸੀਗਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਠੀਕ ਹੈ, ਵੀਡੀਓ ਆਪਣੀ ਬਣਾ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਪਲੀਜ਼ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇੱਕ ਵਾਰ ਕਰਕੇ ਦੇਖਿਓ। ਉਸ ਤੋਂ ਬਾਅਦ ਆਪਾਂ ਨਾਈਫ ਦੀ ਹੈਲਪ ਦੇ ਨਾਲ ਜੋ ਆਪਣੇ ਬਹੁਤ ਜ਼ਿਆਦਾ ਡਾਰਕ ਹੋਣਗੇ, ਜਿੱਦਾਂ ਜੋ ਆਇਲ ਲੱਗਾ ਹੋਇਆ ਸਾਈਡਾਂ 'ਤੇ, ਉਸ ਨੂੰ ਆਪਾਂ clean ਕਰਾਂਗੇ। ਹੁਣ ਮੈਂ ਆਪਣਾ ਤਵਾ ਧੋ ਲਿਆ ਹੈ। ਤਵਾ ਹਜੇ ਗੈਸ ਫਲੇਮ ਬੰਦ ਹੀ ਹੈ, ਔਨ ਨਹੀਂ ਮੈਂ ਕੀਤੀ। ਆਪਾਂ ਹੱਥ ਦੇ ਨਾਲ ਹੀ ਇਸ ਨੂੰ ਜੋ ਵੀ ਉੱਪਰ ਮੈਲ ਲੱਥ ਰਹੀ ਹੈ, ਉਹ ਉਸੇ ਤਰ੍ਹਾਂ ਸਪੌਂਜ ਦੇ ਨਾਲ ਆਪਾਂ ਰਾਊਂਡ ਰਾਊਂਡ ਆਪਾਂ ਘੁਮਾਵਾਂਗੇ। ਫਿਰ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਸਿਰਫ ਸਪੌਂਜ, ਜੋ ਕਿ ਮੈਂ ਪਾਣੀ ਹੀ ਯੂਜ਼ ਕੀਤਾ ਹੋਇਆ ਹੈ ਹੁਣ ਤਾਂ ਉੱਪਰ ਸਾਫ਼ ਕਰਕੇ, ਸਪੰਜ ਦੇ ਨਾਲ ਕਿਵੇਂ ਉਸਦੀ ਮੈਲ ਬਿਲਕੁਲ ਹੀ ਉਸ ਤੋਂ ਦਰਦਰਾਪਨ ਜੋ ਹੈ ਉਹ ਲੱਥੀ ਜਾ ਰਿਹਾ ਹੈ। ਮੈਂ ਨਾਈਫ ਦੀ ਸਹਾਇਤਾ ਦੇ ਨਾਲ ਥੋੜ੍ਹਾ ਜਿਹਾ ਉਸਨੂੰ ਸਾਫ਼ ਕਰਨ ਦੀ ਕੋਸ਼ਿਸ਼ ਵੀ ਕਰ ਰਹੀ ਹਾਂ ਕਿ ਉਹ ਸਾਫ਼ ਹੋ ਜਾਵੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਹੁਣ ਆਪਣਾ ਕੰਮ ਖਤਮ ਹੋ ਗਿਆ ਹੈ, ਆਪਾਂ ਟੈਪ ਦੇ ਥੱਲੇ ਕਰਨਾ ਹੈ। ਮੇਰਾ ਤਵਾ ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ clean ਹੋ ਗਿਆ ਹੈ ਅਤੇ ਕੀ ਇਸ ਦਾ ਹਾਲ ਸੀ, ਤੁਸੀਂ ਪਿਕਚਰ ਵਿੱਚ ਵੀ ਸ਼ੋਅ ਕਰ ਰਹੇ ਹੋ, ਮੈਂ ਤੁਹਾਨੂੰ ਪਿਕਚਰ ਵੀ ਦਿਖਾਈ ਹੋਈ ਹੈ, ਠੀਕ ਹੈ। ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ, ਇਸ ਨੂੰ Like, Share ਅਤੇ Subscribe ਜ਼ਰੂਰ ਕਰਿਓ ਅਤੇ ਇਹ ਐਕਸਪੈਰੀਮੈਂਟ ਤੁਸੀਂ ਵੀ ਘਰੇ ਕਰਕੇ ਦੇਖਿਓ ਕਿ ਤੁਹਾਡਾ ਤਵਾ ਕਿੰਨਾ ਕੁ ਠੀਕ ਸਾਫ਼ ਹੋਇਆ ਜਾਂ ਕਿੰਨਾ ਕੁ ਨਹੀਂ। ਮੇਰਾ ਤਵਾ ਤਾਂ ਬਹੁਤ ਵਧੀਆ ਸਾਫ਼ ਹੋ ਗਿਆ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਾਂਗੇ ਜ਼ਰੂਰ ਨੈਕਸਟ ਵੀਡੀਓ ਦੇ ਵਿੱਚ, ਮਿਲਦੇ ਹਾਂ ਫਿਰ, ਧੰਨਵਾਦ।